ਦੱਸ ਦਿੱਤਾ ਗਿਆ ਹਰਜੋਤ ਬੈਂਸ ਹੋਰਾਂ ਦੇ ਵੱਲੋਂ, ਤੇ ਉਹਨਾਂ ਨੇ ਕਿਹਾ ਕਿ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਉੱਤੇ ਅਸੀਂ ਕਿਸੇ ਵੀ ਜਾਂਚ ਦੇ ਲਈ ਤਿਆਰ ਹਾਂ। ਮੇਰੇ ਤੇ ਮੇਰੀ ਪਤਨੀ ਦੇ ਉੱਤੇ ਜੋ ਇਲਜ਼ਾਮ ਲਗਾਏ ਗਏ ਨੇ ਉਹ ਬੇਬੁਨਿਆਦ ਨੇ। ਮੇਰੀ ਪਤਨੀ ਬੇਦਾਗ ਰਿਕਾਰਡ ਵਾਲੀ ਇੱਕ ਆਦਰਸ਼ ਆਈਪੀਐਸ ਅਧਿਕਾਰੀ ਹੈ। ਅਸੀਂ ਮਾਣਹਾਨੀ ਦਾ ਮੁਕੱਦਮਾ ਵੀ ਦਰਜ ਕਰਾਂਗੇ। ਔਰ ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਇਮਾਨਦਾਰੀ ਦੀ ਮਿਸਾਲ ਮੇਰੀ ਪਤਨੀ ਹੈ ਤੇ ਮੈਨੂੰ ਉਸ ਦੇ ਉੱਤੇ ਮਾਣ ਹੈ। ਕਾਬਲੇ ਗੌਰ ਹੈ ਜੋ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਅਮਨਜੋਤ ਕੌਰ ਨੇ, ਇੱਕ ਸਾਈਬਰ ਸੈੱਲ ਦੇ ਵਿੱਚ ਇੰਸਪੈਕਟਰ ਅਮਨਜੋਤ ਕੌਰ, ਉਹਨਾਂ ਨੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਏ ਨੇ ਜੋਤੀ ਯਾਦਵ ਦੇ ਉੱਤੇ। ਆਈਪੀਐਸ ਆਫੀਸਰ ਨੇ ਜੋਤੀ ਯਾਦਵ, ਔਰ ਜੋਤੀ ਯਾਦਵ ਤੇ ਸੌ ਕਰੋੜ ਦੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਏ ਗਏ, ਜਿਸ ਤੋਂ ਬਾਅਦ ਜਿਹੜੇ ਸਿਹਤ ਮੰਤਰੀ ਨੇ ਉਹ ਸਾਹਮਣੇ ਆਏ, ਖੁਦ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ। ਰੁਖ ਕਰਦੇ ਹਾਂ ਪੰਕਜ ਕਪਾਹੀ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਨੇ। ਪੰਕਜ, ਸਮਝਾਓ ਪੂਰਾ ਮਾਮਲਾ ਕੀ ਹੈ? ਹਰਜੋਤ ਬੈਂਸ ਜੋ ਸਾਹਮਣੇ ਆ ਕੇ ਸਪਸ਼ਟੀਕਰਨ ਜਾਂ ਕਹੀਏ ਕਿ ਇੱਕ ਤਰੀਕੇ ਨਾਲ ਪਲਟਵਾਰ ਵੀ ਕਰ ਰਹੇ ਨੇ।
ਦੇਖੋ, ਪੰਜਾਬ ਦੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਔਰ ਉਹਨਾਂ ਦੀ ਧਰਮ ਪਤਨੀ ਜਿਹੜੇ ਐਸਪੀ ਜੋਤੀ ਯਾਦਵ ਨੇ, ਉਹ ਮੋਹਾਲੀ ਦੇ ਵਿੱਚ ਤੈਨਾਤ ਨੇ ਔਰ ਇੰਸਪੈਕਟਰ ਅਮਨਜੋਤ ਕੌਰ, ਉਹਨਾਂ ਨੇ ਇੱਕ ਸ਼ਿਕਾਇਤ ਦਰਜ ਕਰਾਈ ਔਰ ਉਹਨਾਂ ਨੇ ਕਿਹਾ ਕਿ ਮੋਹਾਲੀ ਦੇ ਵਿੱਚ ਇੱਕ ਫਰਜ਼ੀ ਕਾਲ ਸੈਂਟਰ ਦੇ ਵਿੱਚ ਵਿਦੇਸ਼ੀਆਂ ਤੋਂ ਸੌ ਕਰੋੜ ਤੋਂ ਜ਼ਿਆਦਾ ਦੀ ਰਕਮ ਠੱਗੀ ਗਈ ਹੈ। ਇਸ ਮਾਮਲੇ ਦੇ ਵਿੱਚ ਇਲਜ਼ਾਮ ਜਿਹੜਾ ਵਾ ਉਹ ਐਸਪੀ ਜੋਤੀ ਯਾਦਵ ਦੇ ਉੱਤੇ ਜਿਹੜਾ ਵਾ ਇੰਸਪੈਕਟਰ ਅਮਨਜੋਤ ਕੌਰ ਦੇ ਵੱਲੋਂ ਲਗਾਇਆ ਗਿਆ ਔਰ ਅੱਜ ਬਿਕਰਮ ਮਜੀਠੀਆ ਦੇ ਵੱਲੋਂ ਪ੍ਰੈਸ ਵਾਰਤਾ ਦੇ ਵਿੱਚ ਵੀ ਇਸ ਦਾ ਨਾਮ ਲਿੱਤਾ ਗਿਆ। ਔਰ ਹੁਣ ਸਿੱਧੇ ਤੌਰ ਤੇ ਜਿਹੜੇ ਨੇ ਸਿੱਖਿਆ ਮੰਤਰੀ ਪੰਜਾਬ ਦੇ ਹਰਜੋਤ ਸਿੰਘ ਬੈਂਸ, ਉਹ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਇਸ ਤਰੀਕੇ ਨਾਲ ਮਾਨਹਾਨੀ ਦਾ ਕੇਸ ਜਿਹੜਾ ਵਾ ਉਹ ਠੋਕਿਆ ਜਾਏਗਾ ਔਰ ਬੇਦਾਗ ਨੇ ਉਹਨਾਂ ਦੀ ਧਰਮ ਪਤਨੀ, ਜਾਣਬੁੱਝ ਕੇ ਇਸ ਤਰੀਕੇ ਦੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ ਔਰ ਸਿਰੇ ਤੋਂ ਇਹਨਾਂ ਇਲਜ਼ਾਮਾਂ ਨੂੰ ਖਾਰਿਜ ਕਰਦੇ ਹੋਏ ਹਰਜੋਤ ਸਿੰਘ ਬੈਂਸ ਜਿਹੜੇ ਨੇ ਉਹ ਨਜ਼ਰ ਆਏ ਨੇ ਔਰ ਸਿੱਧੇ ਤੌਰ ਤੇ ਕਿਹਾ ਕਿ ਇਸ ਤਰੀਕੇ ਨਾਲ ਛਵੀ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਉਹਨਾਂ ਦੀ ਤੇ ਉਹਨਾਂ ਦੀ ਪਤਨੀ ਦੀ ਕੀਤੀ ਗਈ ਹੈ ਔਰ ਇਸ ਮਸਲੇ ਦੇ ਉੱਤੇ ਹੁਣ ਕਿ ਮਾਨਹਾਨੀ ਦਾ ਕੇਸ ਜਿਹੜਾ ਵਾ ਉਹ ਹਰਜੋਤ ਬੈਂਸ ਕਰਦੇ ਹੋਏ ਨਜ਼ਰ ਆਉਣਗੇ।
ਪੰਕਜ, ਥੋੜਾ ਜਿਹਾ ਸਮਝਾ ਦਿਓ ਇਸ ਚੀਜ਼ ਨੂੰ, ਕਿਉਂਕਿ ਸੌ ਕਰੋੜ ਦੀ ਰਕਮ ਤਾਂ ਬਹੁਤ ਵੱਡੀ ਹੁੰਦੀ ਹੈ ਕਿ ਇੱਕ ਕਾਲ ਸੈਂਟਰ ਤੋਂ ਸੌ ਕਰੋੜ ਰੁਪਇਆ ਠੱਗ ਲਿਆ ਜਾਂ ਸੌ ਕਰੋੜ ਰੁਪਇਆ ਭ੍ਰਿਸ਼ਟਾਚਾਰ ਦੇ ਤੌਰ ਦੇ ਉੱਤੇ, ਰਿਸ਼ਵਤ ਦੇ ਤੌਰ ਦੇ ਉੱਤੇ ਲੈ ਲਿਆ। ਸੌ ਕਰੋੜ ਬਹੁਤ ਵੱਡੀ ਅਮਾਉਂਟ ਹੈ।
ਦੇਖੋ, ਇਸ ਤਰੀਕੇ ਦੇ ਇਲਜ਼ਾਮ ਲੱਗੇ ਨੇ ਕਿਉਂਕਿ ਕਥਿਤ ਤੌਰ ਤੇ ਇਹ ਮਸਲਾ ਜਿਹੜਾ ਵਾ ਉਹ ਸਾਹਮਣੇ ਆਇਆ, ਕਾਲ ਸੈਂਟਰ ਦਾ ਮਸਲਾ ਸਾਹਮਣੇ ਆਇਆ ਵਾ, ਕਿਉਂਕਿ ਸੌ ਕਰੋੜ ਦੀ ਏਡੀ ਵੱਡੀ ਰਾਸ਼ੀ ਦੇ ਇਲਜ਼ਾਮ ਲਗਾਣੇ ਕੋਈ ਕੋਈ ਅਜਿਹੀ ਗੱਲ ਨਹੀਂ ਹੈ ਕਿ ਜਿਹੜਾ ਜਿਹੜਾ ਤੱਥ ਕੋਈ ਅਜਿਹਾ ਸਾਹਮਣੇ ਆਇਆ ਹੋਵੇ, ਲੇਕਿਨ ਕਿਉਂਕਿ ਇੰਸਪੈਕਟਰ ਅਮਨਜੋਤ ਕੌਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਔਰ ਹੁਣ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਾਹਮਣੇ ਆਏ ਨੇ, ਉਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਾਂਚ ਕਰਵਾਉਣੀ ਪਈ ਤਾਂ ਉਹ ਬਿਲਕੁਲ ਬੇਧੜਕ ਹੋ ਕੇ ਜਿਹੜਾ ਜਾਂਚ ਦੇ ਲਈ ਤਿਆਰ, ਲੇਕਿਨ ਇਸ ਤਰੀਕੇ ਦੇ ਇਲਜ਼ਾਮਾਂ ਕਰਾਰ ਦਿੰਦੇ ਹੋਏ ਹਰਜੋਤ ਸਿੰਘ ਬੈਂਸ ਹੋਰਾਂ ਨੇ ਕਿਹਾ ਵਾ ਕਿ ਇਹ ਜਾਣਬੁੱਝ ਕੇ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਔਰ ਇਸ ਲਈ ਮਾਨਹਾਨੀ ਕੇਸ ਜਿਹੜਾ ਵਾ ਉਹ ਜਿਨ੍ਹਾਂ ਵੱਲੋਂ
ਜੀ। ਹੂੰ ਹੂੰ
ਆ ਰਿਹਾ ਵਾ ਉਹ ਕਰਦੇ ਹੋਏ ਨਜ਼ਰ ਆਉਣਗੇ।
ਠੀਕ ਹੈ, ਹੂੰ ਚਲੋ ਸ਼ੁਕਰੀਆ ਪੰਕਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਇੱਕ ਅਮਾਉਂਟ ਦਾ ਮੈਂ ਜ਼ਿਕਰ ਵਾਰ-ਵਾਰ ਇਸ ਕਰਕੇ ਕਰ ਰਿਹਾ ਕਿਉਂਕਿ ਸੌ ਕਰੋੜ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ ਕਿ ਵਾਕਈ ਹੀ ਸੌ ਕਰੋੜ ਦੀ ਕੋਈ ਭ੍ਰਿਸ਼ਟਾਚਾਰ ਜਾਂ ਰਿਸ਼ਵਤ ਲੈ ਲਈ ਗਈ। ਔਰ ਆਈਪੀਐਸ ਆਫੀਸਰ ਬੇਸ਼ੱਕ ਨੇ, ਪਰ ਬਹੁਤ ਸਾਰੇ ਪੰਜਾਬ ਦੇ ਵਿੱਚ ਆਈਪੀਐਸ ਆਫੀਸਰਸ ਹੈਗੇ ਨੇ। ਔਰ ਮੋਹਾਲੀ ਦਾ ਮੈਂ ਜ਼ਿਕਰ ਕਰਾਂ ਤਾਂ ਮੋਹਾਲੀ ਜ਼ਿਲ੍ਹੇ 'ਚ ਕਈ ਆਫਿਸ ਆਈਪੀਐਸ ਆਫੀਸਰਸ ਤੈਨਾਤ ਹੋਣਗੇ ਇਸ ਟਾਈਮ। ਖੈਰ, ਇਸ ਸਭ ਦੇ ਵਿਚਾਲੇ ਜਿਹੜੇ ਸਿੱਖਿਆ ਮੰਤਰੀ ਨੇ ਉਹ ਖੁਦ ਸਾਹਮਣੇ ਆ ਗਏ ਤੇ ਉਹਨਾਂ ਦੇ ਵੱਲੋਂ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਜਾ ਰਿਹਾ ਹੈ। ਔਰ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ, ਆਮ ਤੌਰ ਤੇ ਹੁੰਦਾ ਹੈ ਕਿ ਜਾਂਚ ਕਰਵਾਈ ਜਾਵੇ ਤਾਂ ਖੁਦ ਸਿੱਖਿਆ ਮੰਤਰੀ ਹਰਜੋਤ ਬੈਂਸ ਇਹ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ ਕਿ ਕੋਈ ਵੀ ਇਸ ਮਾਮਲੇ 'ਚ ਇਨਵੈਸਟੀਗੇਸ਼ਨ ਹੋਵੇ, ਕਰਵਾਈ ਜਾਵੇ, ਅਸੀਂ ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਦਾ ਸਵਾਗਤ ਕਰਾਂਗੇ। ਅਸੀਂ ਤੋਂ ਭਾਵ ਇਹ ਹੋ ਗਿਆ, ਉਹਨਾਂ ਦੀ ਸਟੇਟਮੈਂਟ ਨੂੰ ਵੀ ਸਮਝਣ ਦੀ ਜ਼ਰੂਰਤ ਹੈ ਕਿ ਹਰਜੋਤ ਬੈਂਸ ਲਗਾਤਾਰ ਆਪਣੇ ਬਿਆਨ ਦੇ ਵਿੱਚ ਇਹ ਕਹਿ ਰਹੇ ਨੇ ਕਿ ਮੈਂ ਔਰ ਮੇਰੀ ਪਤਨੀ ਅਸੀਂ ਤਿਆਰ ਹਾਂ, ਯਾਨੀ ਕਿ ਖੁਦ ਹਰਜੋਤ ਬੈਂਸ ਤੇ ਉਹਨਾਂ ਦੀ ਪਤਨੀ ਇਹ ਸਟੇਟਮੈਂਟ ਦੇ ਰਹੇ ਨੇ ਇੱਕ ਤਰੀਕੇ ਨਾਲ ਕਿ ਕੋਈ ਵੀ ਜੇਕਰ ਜਾਂਚ ਹੁੰਦੀ ਹੈ ਜਾਂ ਕਰਵਾਈ ਜਾਂਦੀ ਹੈ ਉਸ ਦਾ welcome ਕਰਨਗੇ। ਹਰਜੋਤ ਬੈਂਸ ਨੇ ਇੱਕ ਟਵੀਟ ਕੀਤਾ ਹੈ। ਹਰਜੋਤ ਬੈਂਸ ਨੇ ਟਵੀਟ ਕੀ ਕੀਤਾ ਉਹ ਵੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਇੱਕ ਮੈਂ ਵੀ ਇੱਕ ਵਾਰੀ ਜ਼ਿਕਰ ਕਰ ਦਵਾਂ। ਹਰਜੋਤ ਬੈਂਸ ਨੇ ਟਵੀਟ ਕਰਦੇ ਹੋਏ ਲਿਖਿਆ, ਇੱਕ ਦਾਗੀ ਅਧਿਕਾਰੀ ਨੇ ਮੇਰੇ ਅਤੇ ਮੇਰੀ ਪਤਨੀ ਦੇ ਖਿਲਾਫ ਬੇਬੁਨਿਆਦ ਇਲਜ਼ਾਮ ਲਗਾਏ ਨੇ। ਮੇਰੀ ਪਤਨੀ ਇੱਕ ਬੇਦਾਗ ਰਿਕਾਰਡ ਵਾਲੀ ਆਦਰਸ਼ ਆਈਪੀਐਸ ਅਧਿਕਾਰੀ ਹਨ। ਅਸੀਂ ਮਾਣਹਾਨੀ ਦਾ ਮੁਕੱਦਮਾ ਦਰਜ ਕਰਾਂਗੇ। ਅਰਵਿੰਦ ਕੇਜਰੀਵਾਲ ਦੇ ਸਿਪਾਹੀ ਦੇ ਨਾਤੇ ਇਮਾਨਦਾਰੀ ਮੇਰਾ ਧਰਮ ਹੈ। ਮੈਨੂੰ ਆਪਣੀ ਪਤਨੀ ਤੇ ਮਾਣ ਹੈ ਜੋ ਕਿ ਇਮਾਨਦਾਰੀ ਦੀ ਮਿਸਾਲ ਹੈ। ਅਸੀਂ ਸੱਚਾਈ ਸਾਹਮਣੇ ਲਿਆਉਣ ਦੇ ਲਈ ਕਿਸੇ ਵੀ ਜਾਂਚ ਦਾ ਸਵਾਗਤ ਕਰਦੇ ਹਾਂ।